ਜ਼ੁਬਾਨ ਤੇ ਕੁਝ ਹੋਰ ਹੈ ਤੇ ਮਨ ਦੇ ਵਿੱਚ ਕੁਝ ਹੋਰ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਅਨੰਦਪੁਰ ਸਾਹਿਬ ਦੇ ਵਿੱਚ ਜਦੋਂ ਅੱਠ ਮਹੀਨੇ ਘੇਰਾ ਪਾਈ ਰੱਖਿਆ, ਬ੍ਰਾਹਮਣਾਂ ਨੇ, ਇਹਨਾਂ ਮੁਲਾਣਿਆਂ ਨੇ, ਮੁਗਲਾਂ ਨੇ ਵਿਉਂਤ ਬਣਾਈ ਵੀ ਕਿਸੇ ਤਰੀਕੇ ਗੁਰੂ ਗੋਬਿੰਦ ਸਿੰਘ ਨੂੰ ਬਾਹਰ ਕੱਢਣਾ ਚਾਹੀਦਾ। ਹਰਾ ਤਾਂ ਸਕਦੇ ਨਹੀਂ, ਅੱਠ ਮਹੀਨੇ ਹੋ ਗਏ ਨੇ। ਉਹਨਾਂ ਆਖਿਆ ਇਹ ਗੁਰੂ ਧਰਮ ਦਾ ਬੜਾ ਪੱਕਾ ਹੈ ਤੇ ਕਿਉਂ ਨਾ ਧਾਰਮਿਕ ਤਰੀਕੇ ਨਾਲ ਇਸ ਨੂੰ ਬਾਹਰ ਕੱਢਿਆ ਜਾਵੇ। ਆਟੇ ਦੀ ਇੱਕ ਗਊ ਬਣਾਈ, ਨਾਲ ਇੱਕ ਗੀਤਾ ਦੀ ਪੋਥੀ ਰੱਖੀ, ਚਿੱਠੀ ਲਿਖੀ ਵੀ ਅਸੀਂ ਗਊ ਤੇ ਗੀਤਾ ਦੀ ਕਸਮ ਖਾਂਦੇ ਹਾਂ, ਕੁਝ ਸਮੇਂ ਵਾਸਤੇ ਅਨੰਦਪੁਰ ਦਾ ਕਿਲ੍ਹਾ ਛੋੜ ਕੇ ਚਲੇ ਜਾਓ। ਜਿਹੜੇ ਮੁਗਲ ਸਨ ਉਹਨਾਂ ਨੇ ਕੁਰਾਨ ਦੀ ਕਸਮ ਖਾਧੀ, ਇਹ ਅਸੀਂ ਆਪਣੇ ਧਾਰਮਿਕ ਗ੍ਰੰਥ ਦੀ ਕਸਮ ਖਾਂਦੇ ਹਾਂ, ਕੁਝ ਸਮੇਂ ਵਾਸਤੇ ਅਨੰਦਪੁਰ ਦੇ ਕਿਲ੍ਹੇ ਨੂੰ ਛੱਡ ਦਿਓ। ਤੇ ਸਿੱਖਾਂ ਨੇ ਵੀ ਆਖਿਆ ਮਹਾਰਾਜ ਹੁਣ ਤੇ ਇਹ ਕਸਮਾਂ ਖਾਣ ਲੱਗ ਪਏ ਨੇ ਤੇ ਸਾਨੂੰ ਇਹਨਾਂ ਦੀ ਗੱਲ ਮੰਨ ਲੈਣੀ ਚਾਹੀਦੀ ਹੈ। ਮਹਾਰਾਜ ਕਹਿੰਦੇ ਨੇ ਜੋ ਕੁਝ ਬੋਲਦੇ ਪਏ ਨੇ ਉਹ ਕਰਦੇ ਨਹੀਂ ਹਨ, ਜੋ ਇਹਨਾਂ ਨੇ ਕਿਹਾ ਵੇ ਨਾ ਇਹ ਕਰਦੇ ਨਹੀਂ ਹਨ। ਸਿੱਖਾਂ ਨੇ ਆਖਿਆ ਨਹੀਂ ਮਹਾਰਾਜ, ਧਾਰਮਿਕ ਗ੍ਰੰਥਾਂ ਦੀ ਕਸਮ ਖਾਂਦੇ ਪਏ ਨੇ। ਮਹਾਰਾਜ ਕਹਿੰਦੇ ਨੇ ਚਲੋ ਦਿਖਾ ਦਿੰਨੇ ਆ ਤੁਹਾਨੂੰ। ਅਨੰਦਪੁਰ ਸਾਹਿਬ ਦੇ ਕਿਲ੍ਹੇ ਦੇ ਅੰਦਰ ਜਿਤਨਾ ਵੀ ਵੇਸਟ ਸਮਾਨ ਸੀ, ਪਾਟੇ ਪੁਰਾਣੇ ਕੱਪੜੇ, ਟੁੱਟੀਆਂ ਫੁੱਟੀਆਂ ਜੁੱਤੀਆਂ, ਪਸ਼ੂਆਂ ਦੀਆਂ ਹੱਡੀਆਂ, ਸਾਰੀਆਂ ਪੋਟਲੀਆਂ ਬੰਨ੍ਹ ਕੇ ਉਹਨਾਂ ਦੇ ਉੱਤੇ ਰੇਸ਼ਮੀ ਰੁਮਾਲੇ ਪਾ ਕੇ ਮਹਾਰਾਜ ਨੇ ਆਖਿਆ ਬਾਹਰ ਐਲਾਨ ਕਰ ਦਿਓ, ਪਹਿਲੇ ਸਾਡਾ ਖਜ਼ਾਨਾ ਨਿਕਲੇਗਾ ਤੇ ਫਿਰ ਅਸੀਂ ਨਿਕਲਾਂਗੇ। ਜਦੋਂ ਬਾਹਰ ਕੱਢਿਆ ਨਾ ਅਨੰਦਪੁਰ ਸਾਹਿਬ ਦੇ ਕਿਲ੍ਹੇ ਤੋਂ, ਤੇ ਜਿਨ੍ਹਾਂ ਨੇ ਕਸਮਾਂ ਖਾਧੀਆਂ ਸਨ ਉਹਨਾਂ ਆਖਿਆ ਗੁਰੂ ਦਾ ਖਜ਼ਾਨਾ ਜਾਂਦਾ ਪਿਆ, ਲੁੱਟ ਲਵੋ। ਤੇ ਜਦੋਂ ਖੋਲ੍ਹ ਕੇ ਵੇਖਿਆ ਨਾ ਤੇ ਵਿੱਚੋਂ ਪਾਟੀਆਂ ਪੁਰਾਣੀਆਂ ਜੁੱਤੀਆਂ ਹੀ ਨਿਕਲੀਆਂ ਨੇ। ਜਿਹੜਾ ਬੰਦਾ ਗੁਰੂ ਦੇ ਨਾਲ ਧੋਖਾ ਕਰਦਾ ਹੈ ਨਾ, ਉਸ ਬੰਦੇ ਨੂੰ ਜੁੱਤੀਆਂ ਹੀ ਮਿਲਦੀਆਂ ਨੇ, ਉਹ ਇਸ ਸੰਸਾਰ ਵਿੱਚ ਮਿਲਦੀਆਂ ਤੇ ਨਿਰੰਕਾਰ ਦੇ ਦਰਬਾਰ ਵਿੱਚ ਵੀ ਮਿਲਦੀਆਂ ਨੇ, ਜੋ ਧੋਖਾ ਕਰਦਾ ਹੈ। ਉੱਥੇ ਹੀ ਮਹਾਰਾਜ ਸੱਚੇ ਪਾਤਸ਼ਾਹ ਨੇ ਫਿਰ ਚਿੱਠੀ ਲਿਖੀ ਹੈ। ਮਹਾਰਾਜ ਕਹਿੰਦੇ ਨੇ ਐ ਔਰੰਗਜ਼ੇਬ, ਤੂੰ ਭਾਵੇਂ ਸੌ ਕਸਮਾਂ ਵੀ ਖਾਵੇਂ ਤਾਂ ਮੈਂ ਤੇਰੇ ਉੱਤੇ ਵਿਸ਼ਵਾਸ ਨਹੀਂ ਕਰ ਸਕਦਾ ਹਾਂ। ਕੁਰਾਨੰ ਨਾਦਾਨੰ ਕਿ ਯਜਦਾ ਸ਼ਨਾਸ਼ ਬਰਾ ਮੱਜਤੋ ਕਾਰਹਾ ਦਿਲ ਖਰਾਸ਼। ਮਹਾਰਾਜ ਕਹਿੰਦੇ ਨੇ ਔਰੰਗਜ਼ੇਬ, ਭਾਵੇਂ ਤੂੰ ਪੰਜ ਵਕਤ ਦੀ ਨਮਾਜ਼ ਪੜ੍ਹਨਾ ਹੈ, ਤੂੰ ਦਾਨ ਵੀ ਦੇਣਾ ਹੈ, ਜ਼ਕਾਤ ਵੀ ਦੇਣਾ ਹੈ, ਰੋਜ਼ੇ ਵੀ ਰੱਖਣਾ ਹੈ, ਦੋ ਵਕਤ ਕੁਰਾਨ ਵੀ ਪੜ੍ਹਨਾ ਹੈ, ਤਸਬੀਹ ਵੀ ਫੇਰਨਾ ਹੈ, ਪਰ ਮਹਾਰਾਜ ਕਹਿੰਦੇ ਨੇ ਤੇਰੇ ਦਿਲ ਦੇ ਵਿੱਚ ਖਰਾਸ਼ ਹੈ, ਤੂੰ ਬਾਹਰੋਂ ਕੁਝ ਹੋਰ ਹੈ, ਅੰਦਰੋਂ ਕੁਝ ਹੋਰ ਹੈ ਤੂੰ। ਅਗਰ ਸਦ ਕੁਰਾਂ ਬਖੁਰੀ ਕਸਮ, ਮਰਾ ਇਤਬਾਰ ਨ ਯਕ ਜ਼ਰਰਾ ਦਮ। ਮਹਾਰਾਜ ਕਹਿੰਦੇ ਨੇ ਜੇ ਤੂੰ ਸੌ ਕਸਮਾਂ ਵੀ ਖਾਵੇਂ ਕੁਰਾਨ ਦੀਆਂ, ਮੈਂ ਤੇਰੇ ਉੱਤੇ ਵਿਸ਼ਵਾਸ ਨਹੀਂ ਕਰ ਸਕਦਾ। ਕਿਉਂ? ਤੂੰ ਮਨ ਵਿੱਚ ਕੁਝ ਹੋਰ ਰੱਖਣਾ ਤੇ ਬਾਹਰੋਂ ਕੁਝ ਹੋਰ ਬੋਲਣਾ। ਤੂੰ ਜੋ ਬੋਲਣਾ ਉਹ ਤੂੰ ਕਰਦਾ ਨਹੀਂ, ਜੋ ਤੂੰ ਕਰਦਾ ਹੈ ਉਹ ਤੂੰ ਬੋਲਦਾ ਨਹੀਂ ਹੈ। ਜਿਨ ਮਨ ਹੋਰ ਮੁਖ ਹੋਰ, ਸੇ ਕਾਂਡੇ ਕੱਚੇ, ਇਹ ਕੱਚੇ ਮਨੁੱਖ ਨੇ। ਤੇ ਮਹਾਰਾਜ ਕਹਿੰਦੇ ਨੇ ਮੈਂ ਉਸ ਨੂੰ ਬੰਦਾ ਹੀ ਨਹੀਂ ਸਮਝਦਾ ਜਿਹੜਾ ਮਨ ਦੇ ਵਿੱਚ ਕੁਝ ਹੋਰ ਰੱਖੇ ਤੇ ਜ਼ੁਬਾਨ ਦੇ ਉੱਤੇ ਕੁਝ ਹੋਰ ਰੱਖੇ, ਮੈਂ ਉਸ ਨੂੰ ਬੰਦਾ ਹੀ ਨਹੀਂ ਸਮਝਦਾ। ਹਮੂ ਮਰਦ ਬਾਇਦ ਸ਼ਬਦ ਸੁਖਨਵਰ, ਨਾ ਸ਼ਿਕਮੇ ਦਿਗਰ ਦਰ ਦਹਾਨੇ ਦਿਗਰ। ਮਹਾਰਾਜ ਕਹਿੰਦੇ ਨੇ ਉਸ ਨੂੰ ਬੰਦਾ ਨਹੀਂ ਸਮਝਣਾ ਚਾਹੀਦਾ ਜੋ ਮਨ ਵਿੱਚ ਕੁਝ ਹੋਰ ਰੱਖੇ, ਜ਼ੁਬਾਨ ਦੇ ਉੱਤੇ ਕੁਝ ਹੋਰ ਰੱਖੇ।